ਚਾਹੀਦੀਆਂ ਇਹੋ ਜਿਹੇ ਪੁਲਿਸ ਵਾਲਿਆਂ ਦੇ ਛਿੱਤਰ ਹਰਾਮਦਿਆਂ ਦੇ, ਕੰਜਰਾਂ ਦੇ। ਇਹ ਸਾਰਾ ਸੁਜਾਨਪੁਰ ਥਾਣੇ ਵਾਲੇ ਦਾ ਕੀਤਾ ਕਰਾਇਆ ਹੈ। ਸੁਣਵਾਈ ਹੋ ਜਾਂਦੀ ਨਾ ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ। ਲਿਆਂਦੀ ਦੀ ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੇ ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਇਹ ਸਾਰਾ ਸੁਜਾਨਪੁਰ ਥਾਣੇ ਵਾਲੇ ਦਾ ਕੀਤਾ ਕਰਾਇਆ ਹੈ। ਸੁਣਵਾਈ ਹੋ ਜਾਂਦੀ ਨਾ ਤੇ ਅੱਜ ਇਹ ਦਿਨ ਨਹੀਂ ਦੇਖਣਾ ਪੈਣਾ। ਇੰਦੇ ਸਿਰ ਹੀ ਲਾਓ ਇਹ ਇਲਜ਼ਾਮ, ਦੋ ਲਾਸ਼ਾਂ ਦਾ ਇਲਜ਼ਾਮ, ਮੈਂ ਤੇ ਕਹਿੰਦੀ ਇੰਦੇ ਸਿਰ ਹੀ ਲਾਓ। ਮਾਸੀ ਦੀ ਗੱਲ ਸੀਗੀ, ਮਾਸੀ ਮੇਰੀ ਦਾ ਮਤਲਬ ਕਿ ਮਾਸੜ ਦੀ ਡੈਥ ਹੋ ਗਈ ਦੀ ਆ ਤੇ ਉਹਨਾਂ ਨੇ ਮਤਲਬ ਕਿ ਜਠਾਣੀ ਉਹਦੇ ਘਰ ਦੇ ਨੂੰ ਤੰਗ ਕਰ ਲਿਆ। ਮਾਸੀ ਨੇ ਮਤਲਬ ਕਿ ਗੱਲਬਾਤ ਹੋਈ, ਥਾਣੇ 'ਚ ਪਰਚੇ ਵਗੈਰਾ ਹੋਏ, ਉਹ ਮ- ਨਾਨੀ ਕੋਲ ਚਲ ਗਏ। ਕੱਲ ਦੀ ਚੋਰੀ ਇੱਕ ਤੇ ਕੁੜੀ ਲੈ ਲਿਆ। ਪੁਲਿਸ ਵਾਲੇ ਬੇਵਕੂਫ ਆ, ਇਹਨਾਂ ਨੂੰ ਨੀ ਇਹਨਾਂ ਨੂੰ ਨੀ ਪਤਾ ਲੱਗਦਾ ਚੋਰੀ ਕੁੜੀ ਲਿਆਂਦੀ ਦੀ ਚੋਰੀ ਦਾ ਕੇਸ ਬਣਦਾ, ਉੱਤੋਂ ਤੁਸੀਂ ਇਹਨਾਂ ਨੂੰ ਦਬਕੇ ਮਾਰੇ ਕਰਦੇ ਹੋ। ਤੇ ਅੱਜ ਜੇ ਜੋ ਵੀ ਇਹ ਹੋਇਆ ਨਾ, ਸਾਰਾ ਕਸੂਰ ਹੀ ਸੁਜਾਨਪੁਰ ਥਾਣੇ ਵਾਲੇ ਦਾ। ਰਿਸ਼ਵਤ ਖੋਰ ਆ, ਰਿਸ਼ਵਤ ਖੋਰ, ਪੈਸਿਆਂ ਨਾਲ ਚੱਲਦੇ ਆ ਇਹ। ਚੱਲਦੇ ਆ ਪੈਸਿਆਂ ਨਾਲ।
ਕਿਹਦੀ ਕਿਹਦੀ ਡੈਥ ਹੋਈ ਅੱਜ?
ਮੇਰੀ ਮਾਸੀ ਦੀ ਤੇ ਮੇਰੀ ਮਾਂ ਦੀ।
ਕਾਲਾ ਰਾਮ ਜੈਣੀ ਦੀ। ਮਹਾਰਾਜ, ਮੈਂ ਤੇ ਮਾਧੋਪੁਰ ਕੰਮ ਲੱਗਿਆ ਸੀ ਤੇ ਸੁਜਾਨਪੁਰ ਥਾਣੇ ਜਾ ਰਹੇ ਸੀ ਤੇ ਮਗਰ ਕੋਈ ਕਹਿੰਦੇ ਟਰੱਕ ਵਾਲਾ ਮਾਰ ਕੇ ਚੱਲ ਗਿਆ ਸਾਈਡ ਤੇ ਬੰਨੀ ਤੇ।
ਮੈਨੂੰ ਪਤਾ ਕੌਣ ਹੈ ਟਰੱਕ ਵਾਲਾ।
ਹੈਂ?
ਮੈਨੂੰ ਪਤਾ ਹੈ।
ਆਏ ਆਏ, ਤੇ ਮੈਨੂੰ ਤੇ ਕੰਮ ਲੱਗਿਆ, ਮੈਂ ਉੱਥੇ ਦਿਹਾੜੀ, ਮੈਨੂੰ ਤੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਵੀ ਤੇ ਉੱਥੇ ਬ- ਤੇਰੇ ਘਰੋਂ ਪੂਰੀ ਹੋ ਗਈ ਆ ਤੇ ਤੂੰ ਪਾਸੋਂ ਬਾਹਰ ਪੁੱਛ, ਕਹਿੰਦਾ ਦੋ- ਦੂਈ ਵੀ ਪੂਰੀ ਹੋ ਗਈ।
ਮੈਨੂੰ ਪਤਾ।
ਉਹ ਮੇਰੀ ਛੋਟੀ ਸਾਲੀ ਆ। ਸੁਜਾਨਪੁਰ ਪ- ਦੋ ਵਾਰੀ ਪਹਿਲੇ ਪਰਚਾ ਦਿੱਤਾ ਸੁਜਾਨਪੁਰ, ਉਹ ਪੁਲਿਸ ਕੇਅਰ ਨਹੀਂ ਕਰਦੀ। ਕੱਲ ਫਿਰ ਗਏ ਦੀਆਂ ਹਾਂ, ਅੱਜ ਫਿਰ ਸੱਦੇ ਦੇ ਇਸੇ ਗੱਲ 'ਤੇ ਤੁਹਾਡੀ ਗੱਲ ਕੋਈ ਫਾਈਨਲ ਕਰੇ, ਕੋਈ ਫਾਈਨਲ ਨਹੀਂ ਕੀਤੀ ਇਹਨੇ। ਪਿਛਲੇ ਛੇ ਮਹੀਨੇ ਹੋ ਗਏ ਅਗਲਾ ਪੰਗਾ ਪਏ ਦੇ ਛੇ ਸੱਤ। ਉੱਥੋਂ ਜੰਮੂ ਤੋਂ ਕੁੜੀ ਚੁੱਕ ਕੇ ਲਿਆਂਦੀ ਦੀ ਇਹਨੇ ਚਮਿਆਰੀਏ। ਪੁਲਿਸ ਨੇ ਤਾਂ ਵੀ ਕੇਅਰ ਨਹੀਂ ਕੀਤੀ। ਪੈਸੇ ਲੈਂਦੇ ਆ ਤੇ ਉਹਨਾਂ ਕੋਲ ਖਾ ਲੈਂਦੇ ਆ, ਸਾਡੀ ਕੋਈ ਕੇਅਰ ਨਹੀਂ ਕੀਤੀ ਇਹਨੇ ਨਹੀਂ।
ਹੁਣ ਹਾਦਸਾ ਕਿਹਦੇ ਨਾਲ ਹੋਇਆ? ਐਕਸੀਡੈਂਟ ਕਿਹਦੇ ਨਾਲ ਹੋਇਆ?
ਆਹ ਹਾਦਸਾ ਮੇਰੀ ਜਨਾਨੀ ਮਰ ਗਈ, ਇੱਕ ਟਰੱਕ ਵਾਲਾ ਮਾਰ ਗਿਆ, ਇੱਕ ਮੇਰੀ ਸਾਲੀ ਮਰ ਗਈ, ਜਿਹਦਾ ਬੰਦਾ ਨਹੀਂ ਸਿਰ ਤੇ। ਤਿੰਨ ਬੱਚੇ ਰਹਿ ਗਏ ਉਹਦੇ, ਤਿੰਨ ਬੱਚੇ ਰਹਿ ਗਏ ਉਹਦੇ। ਔਰ ਇੱਕ ਤੇ ਚਲੋ ਤਾਏ ਤਾਏ ਪਾਲ ਲੈਣਗੇ, ਜਿਹੜੀ ਚੁੱਕ ਕੇ ਲਿਆਂਦੀ, ਉਹ ਦੋ ਤੇ ਮਾਂ- ਨਾਨੀ ਨਾਨੇ ਕੋ- ਨਾਨੀ ਕੋਲ ਹੈ। ਹਾਏ ਹਾਏ। ਹਾਏ।
ਕੀ ਅਪੀਲ ਕੀ ਕਰੋਗੇ ਤੁਸੀਂ?
ਹਾਂਜੀ?
ਅਪੀਲ ਕੀ ਕਰੋਗੇ?
ਅਪੀਲ ਕੀ ਕਰਾਂਗੇ ਹੁਣ, ਕੀ ਕੀ ਅਪੀਲ ਦੱਸੀ ਜਾਏ। ਅਪੀਲ, ਮੇਰਾ ਤੇ ਟੱਬਰ ਉੱਜੜ ਗਿਆ, ਮੈਂ ਤੇ ਫਾਹ ਲੱਗ ਗਿਆ। ਹਾਏ ਹੋਏ ਆ ਮੇਰੇ ਆਮਾ।